ਇਹ ਜਿਹੜਾ ਰਾਤ ਦੀ ਘਟਨਾ ਹੈ ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ ਚ ਚੱਲ ਰਹੀਆਂ ਸੀ ਚੀਜ਼ਾਂ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ ਉਹਦੇ ਮੱਦੇਨਜ਼ਰ ਉਤੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ ਬੱਸ ਅੱਡੀ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਸ਼ਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ ਉਹਦੇ ਵਿੱਚ ਡੀਐਸਪੀ ਡੀਐਸਪੀ ਸਾਡੂ ਜਨ ਰਾਜਨ ਡੀਐਸਪੀ ਡੀ ਸਤੀਸ਼ ਇਨਚਾਰਜ ਸੀ ਆਈਏ ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ ਦਾ ਤੇ ਜਦੋਂ ਮੋਟਰ ਇੱਕ ਪਾਸੇ ਜਦੋਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਦੇ ਦੇਖੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ 96 ਗ੍ਰਾਮ ਜਿਹੜੀ ਹੈਰੋਇਨ ਤੇ ਪੁਆਇੰਟ 32 ਦਾ ਪਿਸਤਲ ਰਿਕਵਰ ਕੀਤਾ ਗਿਆ ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ ਉਹਦੇ ਲੱਤ ਤੇ ਗੋਲੀ ਵਜੀ ਹੈ ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ ਚ ਪੁੱਛ ਕੇ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕ੍ਰਪਾਲ ਸੀਗਾ ਇਹ ਜਿਹੜੇ ਹੈਗੇ ਆ ਬੰਦੇ ਅਮਰਗੜ ਥਾਣੇ ਦੇ ਰਹਿਣ ਵਾਲੇ ਇਹਨਾਂ ਤੇ ਆਲਰੇਡੀ ਐਨਡੀ ਦੇ 4-4 ਮੁਕਦਮੇ ਦਰਜ ਨੇ ਤੇ ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਤੇ ਇਹ ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ ਜਿਹੜਾ ਇੱਕ ਦਿਨ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ ਤੇ ਉਸ ਤੋਂ ਬਾਅਦ ਉਹਨੇ ਨੂੰ ਰਿਮਾਂਡ ਤੇ ਲੈ ਕੇ ਡਿਟੇਲ ਚ ਪੁੱਛਗਿਛ ਕਰਾਂਗੇ ਵੀ ਹੋਰ ਕਿੰਨੇ ਕਿਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ ਜਿਹੜਾ ਤਰਨਜੀਤ ਹੈਗਾ ਲੁਧਿਆਣੇ ਦਾ ਰਹਿਣ ਵਾਲਾ ਤੇ ਇਹ ਹੈਰੋਇਨ ਲਿਆ ਕੇ ਉਥੋਂ ਆਪਣੇ ਏਰੀਆ 'ਚ ਆਪਣੇ ਮਲੇਰਕੋਟ ਦੇ ਏਰੀਆ 'ਚ ਸਪਲਾਈ ਕਰਦੇ ਸੀਗੇ ਤੇ ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ ਉਹਦੇ ਤੇ ਆਲਰੀ ਪਰਚੇ ਆ ਉਹ ਬੜਾ ਨੈਟੋਰੀਅਸ ਟਾਈਪ ਦਾ ਬੰਦਾ ਹੈ ਔਰ ਜਿਹੋ ਤੇ ਪਰਚਾ ਤੇ ਉਹਦੇ ਤੋਂ ਵੀ 96 ਗ੍ਰਾਮ ਰਿਕਵਰ ਹੋ ਗਿਆ ਜਿਹੜਾ ਪਿਸਟਲ ਆ ਉਹ ਲਾਇਸੈਂਸੀ ਨਹੀਂ ਪਿਸਟਲ ਲਾਇਸੈਂਸੀ ਨਹੀਂ ਹੈ 0.32 ਬੋਰ ਦਾ ਪਿਸਟਲ ਹੈ ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ ਹੋਰ ਜਿਹੜੇ ਨਾਲ ਸਰ ਹੈਗੇ ਅਸੀਂ ਇਹ ਇਹ ਦੋ ਜਣੇ ਸੀਗੇ ਬਾਕੀ ਹੁਣ ਇਹਨਾਂ ਤੋਂ ਡਿਟੇਲ ਚ ਪੁੱਛਗਿਛ ਕਰਾਂਗੇ ਲਿਸਟ ਬਣਾ ਰਹੇ ਵੀ ਆਪਣੇ ਏਰੀਆ ਦੇ ਵਿੱਚ ਮਲੇਰਕੋਟੇ ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਇੱਕ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ ਇੱਕ ਜਿਹੜਾ ਮੇਨ ਸੀਗਾ ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ ਉਹ ਜ਼ਖਮੀ ਹੈ ਰਾਤ ਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਹਾਂ ਸਾਡੀ ਪਾਰਟੀ ਦਾ ਗੋਲੀ ਚਲਾਈ ਗਈ ਕਿਤੇ ਨਾ ਕੋਈ ਮੁਲਾਜ਼ਮ ਦਾ ਨਹੀਂ ਮੁਲਾਜ਼ਮ ਦਾ ਬਚਾਉਗੇ ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ ਜਿਸ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ ਓਕੇ ਸਰ ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ੇ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਵਾ ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ ਸਾਡੇ ਕੋਲ ਆਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਰੈਨ ਕੋ ਸਹੁੰ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ ਉਹਨਾਂ ਨੂੰ ਕੀ ਕਹੂੰਗਾ ਉਹਨਾਂ ਨਾਲ ਪੂਰਾ ਸ਼ਕਤੀ ਨਾਲ ਪੇਸ਼ ਆਵਾਂਗੇ ਉਹਨਾਂ ਦੇ ਤੁਸੀਂ ਦੇਖੋ ਪੰਜਾਬ ਸਰਕਾਰ ਉਹਨਾਂ ਦੇ ਘਰ ਵੀ ਢਾਰੀ ਹੈ ਉਹਨਾਂ ਨਾਲ ਪੂਰਾ ਸ਼ਕਤੀ ਨਾਲ ਪੇਸ਼ ਆਇਆ ਜਾ ਰਿਹਾ ਹੈ